ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਅਸੀਂ ਤੁਹਾਨੂੰ ਤਾਜ਼ੀ ਜਾਣਕਾਰੀ ਦਿੰਦੇ ਹਾਂ ਜੋ Punjab ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਨੇ, ਵੱਖ-ਵੱਖ ਲੀਡਰਾਂ ਦੇ ਵੱਲੋਂ ਜੋ ਇੱਕ ਦੂਜੇ ਦੇ ਉੱਪਰ ਤੰਜ ਕੱਸੇ ਜਾਂਦੇ ਨੇ, ਉਹ ਸਾਰੇ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਅੱਜ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ Punjab ਦੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਲਈ ਤੇ Punjab ਦੀ ਨੌਜਵਾਨੀ ਨੂੰ ਬਚਾਉਣ ਲਈ ਬਹੁਤ ਵੱਡਾ ਬਿਆਨ ਦਿੱਤਾ ਹੈ। ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ Punjab ਦੇ ਵਿੱਚ ਜੋ ਅੱਜ ਨਸ਼ੇ ਦਾ ਪ੍ਰਕੋਪ ਵਧਿਆ ਹੋਇਆ ਹੈ, Punjab ਦੀ ਨੌਜਵਾਨੀ ਨਸ਼ੇ ਵਿੱਚ ਡੁੱਬ ਗਈ ਹੈ, ਉਸ ਨੂੰ ਬਚਾਉਣ ਲਈ ਸਿਰਫ ਤੇ ਸਿਰਫ ਇੱਕੋ ਹੱਲ ਹੈ। Punjab ਦੀ ਕਿਸਾਨੀ ਨੂੰ ਬਚਾਉਣ ਲਈ ਇੱਕੋ ਹੱਲ ਹੈ ਅਫੀਮ ਦੀ ਖੇਤੀ। ਵੱਖ-ਵੱਖ ਲੀਡਰਾਂ ਦੇ ਵੱਲੋਂ ਸਮੇਂ-ਸਮੇਂ 'ਤੇ ਜੋ ਚੋਣਾਂ ਦੇ ਸਮੇਂ ਲੋਕਾਂ ਨਾਲ ਇਹ ਵਾਅਦੇ ਕੀਤੇ ਜਾਂਦੇ ਨੇ ਕਿ ਅਸੀਂ Punjab ਵਿੱਚ ਜੇਕਰ ਅਫੀਮ ਦੀ ਖੇਤੀ ਸ਼ੁਰੂ ਕਰਾਉਣ ਲਈ ਸਾਰੇ ਇਕੱਠੇ ਹੋ ਕੇ ਅਸੀਂ ਆਪਣੀ ਮੰਗ ਰੱਖੀਏ ਤਾਂ ਸਾਨੂੰ ਉਹ ਕੇਂਦਰ ਸਰਕਾਰ ਤੋਂ ਛੋਟ ਮਿਲੇ। ਜਿਵੇਂ ਪਹਿਲੇ ਪਟਿਆਲਾ ਤੋਂ Lok ਸਭਾ ਮੈਂਬਰ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਜੇ Punjab ਵਿੱਚ ਅਫੀਮ ਦੀ ਖੇਤੀ ਹੁੰਦੀ ਏ ਤਾਂ Punjab ਦੇ ਕਿਸਾਨ, ਉਹਨਾਂ ਦਾ ਆਰਥਿਕ ਹਾਲਾਤ ਸੁਧਰਨਗੇ ਔਰ Punjab ਨਸ਼ੇ ਦੇ ਦਲਦਲ ਵਿੱਚੋਂ ਨਿਕਲੇਗਾ। ਸੋ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਇਹ ਆਪਣਾ ਬਿਆਨ ਦਿੱਤਾ ਹੈ ਕਿ ਅਸੀਂ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਰਾਜਸਥਾਨ, MP ਦੇ ਵਿੱਚ ਅਫੀਮ ਦੀ ਖੇਤੀ ਕਰਵਾਈ ਜਾਂਦੀ ਹੈ, ਉਸੇ ਤਰ੍ਹਾਂ Punjab ਵਿੱਚ ਵੀ ਅਫੀਮ ਦੀ ਖੇਤੀ ਕਰਨ ਵਾਸਤੇ ਛੋਟ ਦਿੱਤੀ ਜਾਵੇ। ਜਿਹੜੇ Punjab ਦੇ ਵਿੱਚ ਅਫੀਮ ਦੀ ਖੇਤੀ ਕਰਨਗੇ, ਫਿਰ ਅਫੀਮ ਪ੍ਰਾਪਤ ਕਰਨ ਤੋਂ ਬਾਅਦ ਉਹ ਸਰਕਾਰ ਖਰੀਦੇਗੀ, ਤਾਂ ਉਸ ਨਾਲ ਜਿਹੜਾ ਕਿ Punjab ਦੇ ਵਿੱਚ ਕਿਸਾਨਾਂ ਦੀ ਆਮਦਨ ਤਾਂ ਵਧੇਗੀ ਵਧੇਗੀ, Punjab ਦਾ ਰੈਵਨਿਊ ਵਧੇਗਾ ਔਰ ਇਸ ਦੇ ਨਾਲ ਜਿਹੜਾ Punjab ਦੇ ਵਿੱਚ ਕੈਮੀਕਲ ਡਰੱਗਸ ਨੇ ਉਹ ਖਤਮ ਹੋਣਗੇ। ਜਿਸ ਤਰ੍ਹਾਂ ਜਿਹੜੇ ਕੈਮੀਕਲ ਡਰੱਗ ਹੈਰੋਇਨ ਜਾਂ ਚਿੱਟਾ ਉਹ ਆ ਰਿਹਾ ਹੈ, ਜਦੋਂ ਉਸ ਦੀ ਡਿਮਾਂਡ ਘਟੇਗੀ ਤਾਂ ਆਟੋਮੈਟਿਕ ਹੀ ਆਉਣਾ ਬੰਦ ਹੋ ਜਾਵੇਗਾ। ਜੇਕਰ Punjab ਦੇ ਵਿੱਚ ਕਿਸਾਨ ਅਫੀਮ ਦੀ ਖੇਤੀ ਕਰਨਗੇ ਤਾਂ ਉਸ ਤੋਂ ਬਾਅਦ ਅਫੀਮ ਜੋ ਸਰਕਾਰ ਖਰੀਦ ਲਏਗੀ ਅਤੇ ਜਿਹੜਾ ਉਸਦਾ ਭੁੱਕੀ ਪੋਸਤ ਹੋਵੇਗਾ ਉਹ Punjab ਦੇ ਵਿੱਚ ਠੇਕੇ ਹੋ ਜਾਣਗੇ, ਤਾਂ ਆਮ ਲੋਕ ਜਿਹੜੇ ਠੇਕਿਆਂ ਤੋਂ ਭੁੱਕੀ ਪੋਸਤ ਲੈ ਕੇ ਅਤੇ ਉਹ ਆਪਣਾ ਜਿਹੜਾ ਕਿ ਜਿਹੜੀ ਉਹਨਾਂ ਨੂੰ ਤੋਟ ਆਉਂਦੀ ਏ ਉਹ ਤੋਟ ਆਪਣੀ ਪੂਰੀ ਕਰ ਲੈਣਗੇ, ਕਿਉਂਕਿ Punjab ਇੱਕ ਕੁਦਰਤੀ ਜਿਹੜੀ ਇਹ ਨਸ਼ਾ ਹੈ, ਇਸ ਨੂੰ ਅੱਜ ਹੀ ਨਹੀਂ ਵਰਤਣ ਲੱਗਿਆ, ਇਸ ਤੋਂ ਕਾਫੀ ਸਮੇਂ ਦਾ ਵਰਤ ਰਿਹਾ। ਜਦੋਂ Punjab ਦੇ ਕਿਸਾਨਾਂ ਨੇ ਆਪਣੀ ਜ਼ਮੀਨ ਨੂੰ ਆਬਾਦ ਕਰਕੇ ਉਹਦੇ ਉੱਪਰ ਮਿਹਨਤ ਕੀਤੀ, ਤਾਂ ਉਸ ਵਕਤ ਜੋ ਕੰਮ ਕਰਨ ਵਾਸਤੇ ਮਸ਼ੀਨਰੀ ਯੁੱਗ ਨਹੀਂ ਸੀ, ਤਾਂ ਉਹ ਜਿਹੜੇ ਕਿਸਾਨ ਸੀ ਉਹ ਇਹ ਡਰੱਗ ਜਿਹੜਾ ਨਸ਼ਾ ਸੀ ਇਸ ਨੂੰ ਲੈਂਦੇ ਸੀ ਸਿਰਫ ਕੰਮ ਕਰਨ ਵਾਸਤੇ। ਸਰੀਰ ਜਦੋਂ ਉਹਨਾਂ ਦਾ ਥੱਕ ਟੁੱਟ ਜਾਂਦਾ ਸੀ ਤਾਂ ਉਹ ਭੁੱਕੀ ਜਾਂ ਪੋਸਤ ਖਾ ਕੇ ਅਤੇ ਫਿਰ ਉਹਨਾਂ ਦਾ ਸਰੀਰ ਕੰਮ ਕਰਨ ਦੇ ਯੋਗ ਹੋ ਜਾਂਦਾ ਸੀ। ਸੋ ਉਹਨਾਂ ਦੇ ਸਰੀਰ ਦੇ ਵਿੱਚ ਉਹ ਜਿਹੜਾ ਕਿ ਰਚ ਗਿਆ, ਹੁਣ ਉਹ ਬਿਮਾਰੀਆਂ ਦੇ ਪਕੜ ਵਿੱਚ ਆ ਚੁੱਕੇ ਨੇ। ਅੱਗੇ ਜਿਹੜੀ ਨੌਜਵਾਨੀ ਹੈ ਉਹ ਵੀ ਜਿਹੜਾ ਕਿ ਚਿੱਟੇ ਨਸ਼ੇ ਵਿੱਚ ਫਸ ਗਈ ਹੈ। ਸਾਰਾ ਇਹਦਾ ਇੱਕੋ ਮਸਲਾ, ਇੱਕੋ ਹੱਲ ਹੈ, ਜੇਕਰ Punjab ਵਿੱਚ ਅਫੀਮ ਦੀ ਖੇਤੀ ਹੋਵੇ, ਚੂਰਾ ਪੋਸਤ ਹੋਵੇ, ਉਸਦੇ ਠੇਕੇ ਖੁੱਲ੍ਹ ਜਾਣ, ਤਾਂ ਜਿਹੜਾ ਕੈਮੀਕਲ ਨਸ਼ਾ ਹੈ ਉਹ ਸਾਡੇ ਨੌਜਵਾਨ ਹਟ ਜਾਣਗੇ। ਤਾਂ ਇਹ ਚੂਰਾ ਪੋਸਤ ਜਿਹੜਾ ਸ਼ੁੱਧ ਮਿਲੇਗਾ ਔਰ ਇਸ ਦੇ ਨਾਲ ਉਹ ਆਪਣਾ ਜਿਹੜਾ ਕਿ ਨਸ਼ਾ ਪੂਰਾ ਕਰ ਸਕਦੇ ਨੇ। ਹੋਰ ਕੋਈ ਵੀ ਐਸੀ ਸ਼ਕਤੀ ਨਹੀਂ Punjab ਵਿੱਚ ਨਸ਼ੇ ਨੂੰ ਰੋਕਿਆ ਜਾ ਸਕੇ, ਕੋਈ ਕੰਟਰੋਲ ਨਹੀਂ ਹੋ ਸਕਦਾ। ਜੇ ਡਿਮਾਂਡ ਵਧੀ ਰਹੇਗੀ ਤਾਂ ਨਸ਼ਾ ਜਿਹੜਾ ਸਪਲਾਈ ਹੋਵੇਗਾ, ਜੇ ਡਿਮਾਂਡ ਘਟੇਗੀ ਤਾਂ ਨਸ਼ਾ ਘਟੇਗਾ। ਸੋ ਇਸ ਨੂੰ ਲੈ ਕੇ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਵੀ ਸਾਰੇ ਸੰਸਦ ਦੇ ਵਿੱਚ ਜਾ ਕੇ ਅਸੀਂ ਮੋਦੀ ਤੋਂ ਇਸ ਦੀ ਮੰਗ ਕਰਾਂਗੇ ਕਿ Punjab ਵਿੱਚ ਕੁਛ ਰਕਬੇ ਦੇ ਹੇਠ ਅਫੀਮ ਦੀ ਖੇਤੀ ਕਰਵਾ ਕੇ Punjab ਦੇ ਕਿਸਾਨਾਂ ਦੀ ਆਮਦਨੀ ਵੀ ਵਧਾਈ ਜਾਵੇ, Punjab ਦੀ ਧਰਤੀ ਵੀ ਬਚਾਈ ਜਾਵੇ। ਜਿਵੇਂ Punjab ਵਿੱਚ ਕਣਕ ਅਤੇ ਝੋਨੇ ਨੂੰ ਜੋ ਇਸ ਵਿਭਿੰਨਤਾ ਫਸਲ ਦੇ ਵਿੱਚੋਂ ਕੱਢਣ ਵਾਸਤੇ ਇਹ ਖੇਤੀ ਬਹੁਤ ਲਾਹੇਵੰਦ ਹੋਵੇਗੀ। ਜੋ MP ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਆਮ ਇਹ ਖੇਤੀ ਹੁੰਦੀ ਹੈ, ਉੱਥੋਂ ਦੇ ਲੋਕ ਕਿੰਨਾ ਕੁ ਨਸ਼ਾ ਕਰਦੇ ਨੇ, ਅਫੀਮ ਜਾਂ ਪੋਸਤ ਜਾਂ ਇਹ ਜਿਹੜਾ ਸਾਰਾ ਉੱਥੇ ਪੈਦਾ ਹੁੰਦਾ, ਬਹੁਤ ਘੱਟ ਲੋਕ ਜਿਹੜੇ ਨੇ ਉਹ ਸਿਰਫ ਆਪ ਯੂਜ ਕਰਦੇ ਨੇ। ਫਿਰ ਉਹਨਾਂ ਨੂੰ ਪੈਸੇ ਦੀ ਲਾਲਚ ਲੱਗ ਜਾਂਦੀ ਹੈ ਔਰ ਉਹ ਅੱਗੇ ਸੇਲ ਕਰਦੇ ਨੇ ਸਰਕਾਰ ਨੂੰ। ਸਰਕਾਰ ਉਹ ਆਪਣਾ ਠੇਕੇ ਖੋਲ੍ਹ ਕੇ ਉੱਥੇ ਜਿਹੜਾ ਸੇਲ ਕਰਦੀ ਹੈ। ਸੋ Punjab ਦੇ ਲੋਕ ਹੀ ਜਿਹੜਾ ਕਿ ਰਾਜਸਥਾਨ ਤੋਂ ਵੀ ਇਹ ਜਿਹੜਾ ਭੁੱਕੀ ਪੋਸਤ ਮੰਗਵਾਉਂਦੇ ਨੇ, ਜਿਹੜਾ ਕਿ ਸਿਰਫ 1000 ਰੁਪਏ ਕਿੱਲੋ ਦੇ ਹਿਸਾਬ 'ਤੇ ਉਸ ਦਾ ਜਿਹੜਾ ਵਾਜਬ ਮੁੱਲ ਹੁੰਦਾ ਹੈ ਔਰ ਇੱਥੇ 10-10 ਹਜ਼ਾਰ ਰੁਪਏ ਕਿੱਲੋ ਵੇਚਿਆ ਜਾਂਦਾ। ਸੋ ਇਸ ਨੂੰ ਲੈ ਕੇ ਰਾਜਾ ਵੜਿੰਗ ਨੇ ਇਹ ਬਹੁਤ ਵੱਡਾ ਬਿਆਨ ਦਿੱਤਾ। ਹੁਣ ਬਾਕੀ ਪਾਰਟੀਆਂ ਇਸ ਦੇ ਉੱਪਰ ਕੀ ਆਪਣਾ ਜੋ ਅਗਲੇ ਫੈਸਲਾ ਕਰਦੀਆਂ ਨੇ, ਜੋ ਕਿ ਰਾਜਾ ਵੜਿੰਗ ਨੂੰ ਇਸ ਦੇ ਬਾਰੇ ਘੇਰਿਆ ਵੀ ਜਾਵੇਗਾ ਕਿ Punjab ਵਿੱਚ ਨਸ਼ੇ ਖਤਮ ਕਰਨ ਦੀ ਗੱਲ ਕਰਨ ਵਾਲੀਆਂ ਸਰਕਾਰਾਂ, ਨਸ਼ੇ ਖਤਮ ਕਰਨ ਦੀ ਗੱਲ ਕਰਨ ਵਾਲੇ ਇਹ ਲੋਕ Punjab ਵਿੱਚ ਹੋਰ ਨਸ਼ਾ ਲਿਆਉਣਾ ਚਾਹੁੰਦੇ ਨੇ ਜਾਂ Punjab ਨੂੰ ਬਰਬਾਦ ਕਰਨਾ ਚਾਹੁੰਦੇ ਨੇ ਨਸ਼ੇ ਦੇ ਨਾਲ। ਪਰ Punjab ਤਾਂ ਪਹਿਲਾਂ ਹੀ ਬਰਬਾਦ ਹੋਈ ਜਾਂਦਾ ਨਸ਼ੇ ਦੇ ਨਾਲ। ਸੋ ਨਸ਼ੇ ਨੂੰ ਕੰਟਰੋਲ ਕਰਨ ਵਾਸਤੇ ਇਹ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ।